ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਸਿੱਖ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ, ਉਹਨਾਂ ਬਾਬਤ ਦੱਸਦੇ ਹਨ ਕਿ ਉਹ ਗੁਰੂ ਕੇ ਪਿਆਰੇ ਸਿੱਖ ਹੰਸਾਂ ਦੀ ਨਿਆਈਂ ਹਨ। ਸਿੱਖ ਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮ ਆਵੈ। ਹੰਸਾਂ ਨੂੰ ਬਹੁਤ ਮਾਨ ਤੇ ਸਨਮਾਨ ਦਿੱਤਾ ਜਾਂਦਾ ਹੈ, ਕਿਉਂਕਿ ਹੰਸ ਮਾਨ ਸਰੋਵਰ ਦੇ ਕੰਢੇ ਤੇ ਜਾ ਕੇ ਹੀਰੇ ਮੋਤੀ ਚੁਗਦੇ ਹਨ। ਸੋ ਗੁਰੂ ਕੇ ਪਿਆਰੇ ਸਿੱਖਾਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਧ ਸੰਗਤ ਵਿੱਚ ਆ ਕੇ ਬਾਣੀ ਪੜ੍ਹਨ ਤੇ ਹੰਸਾਂ ਦਾ ਦਰਜਾ ਦਿੱਤਾ ਹੈ। ਪਰ ਗੁਰਸਿੱਖ ਪਿਆਰਿਓ, ਇੱਕ ਬੇਨਤੀ ਹੈ ਕਿ ਜਿਵੇਂ ਹੰਸ ਮਾਨ ਸਰੋਵਰ ਦੇ ਕੰਢੇ ਚਲੇ ਜਾਂਦੇ ਹਨ, ਮਾਨ ਸਰੋਵਰ ਦੇ ਕੰਢੇ ਜਾ ਕੇ ਬੈਠੇ ਰਹਿਣ, ਉੱਥੇ ਆਲਾ ਦੁਆਲਾ ਦੇਖਦੇ ਰਹਿਣ, ਉਹਨਾਂ ਨੂੰ ਹੀਰੇ ਮੋਤੀ ਨਹੀਂ ਮਿਲਣਗੇ। ਹੀਰੇ ਮੋਤੀਆਂ ਦੀ ਪ੍ਰਾਪਤੀ ਕਰਨ ਵਾਸਤੇ ਉਹਨਾਂ ਨੂੰ ਆਪਣੀ ਗਰਦਨ ਝੁਕਾਉਣੀ ਪੈਂਦੀ ਹੈ। ਉਹਨਾਂ ਨੂੰ ਆਪਣੀ ਗਰਦਨ ਝੁਕਾਉਣ ਤੇ ਨਾਲ ਮਾਨ ਸਰੋਵਰ ਦੇ ਵਿੱਚੋਂ ਹੀਰੇ ਮੋਤੀ ਪ੍ਰਾਪਤ ਹੁੰਦੇ ਹਨ। ਇਸੇ ਤਰ੍ਹਾਂ ਸਾਨੂੰ ਗੁਰੂ ਨੇ ਹੰਸਾਂ ਦੀ ਨਿਆਈਂ ਤੇ ਆਖ ਦਿੱਤਾ ਹੈ, ਪਰ ਜਦੋਂ ਗੁਰੂ ਦਾ ਸਿੱਖ ਮਾਨ ਸਰੋਵਰ ਦੇ ਕੰਢੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਉਂਦਾ ਹੈ, ਜਿੰਨਾ ਚਿਰ ਆਪਣੀ ਹਉਮੈ ਤੇ ਮਮਤਾ ਨੂੰ ਢਾਹ ਢੇਰੀ ਨਹੀਂ ਕਰਦਾ, ਢਾਉਂਦਾ ਨਹੀਂ ਹੈ, ਆਪਣੀ ਮੱਤ ਨੂੰ ਨੀਵਾਂ ਨਹੀਂ ਕਰਦਾ ਹੈ, ਆਪਣੇ ਆਪ ਨੂੰ ਸਮਰਪਿਤ ਨਹੀਂ ਕਰਦਾ ਹੈ, ਓਨਾ ਚਿਰ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਹੀਰੇ ਮੋਤੀ ਸ਼ੁਭ ਗੁਣਾਂ ਦੀ ਦਾਤ ਪ੍ਰਾਪਤ ਕਰਨੀ ਮੁਸ਼ਕਿਲ ਹੋ ਜਾਂਦੀ ਹੈ। ਸੋ ਅਸੀਂ ਵੀ ਯਤਨ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਉਹਨਾਂ ਮਾਨ ਸਰੋਵਰ ਦੇ ਕੰਢੇ ਤੇ ਹੰਸਾਂ ਵਾਂਗੂ ਜਾ ਕੇ ਆਪਣੀ ਮੈਂ ਤੇ ਹਉਮੈ ਨੂੰ ਤਿਆਗ ਕੇ ਗੁਰੂ ਦੇ ਸ਼ੁਭ ਗੁਣਾਂ ਦੇ ਪ੍ਰਾਪਤੀ ਨੂੰ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾ ਕੇ ਕੀਮਤੀ ਤੇ ਕੀਮਤੀ ਦਾਤਾਂ ਨੂੰ ਪ੍ਰਾਪਤ ਕਰੀਏ ਜੀ।